ਵਾਹਿਗੁਰੂ ਬੋਲ, ਇੱਕੋ ਹੈ ਗੱਲਬਾਤ। ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ। ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ, ਚੜੀ ਰਹੇ ਦਿਨ ਰਾਤ। ਚੱਪੇ ਚੱਪੇ ਦੁਨੀਆ ਤੇ ਇਸ ਦਾ ਹੀ ਨੂਰ ਏ, ਰੂਪ ਰੰਗ ਰੇਖ ਨਾਹੀ ਪਰ ਇਹ ਜ਼ਰੂਰ ਏ। ਇਸ ਦਾ ਹੀ ਨੂਰ ਏ, ਰੂਪ ਰੰਗ ਰੇਖ ਨਾਹੀ ਪਰ ਇਹ ਜ਼ਰੂਰ ਏ। ਇਸ ਦੁਨੀਆ ਦੇ ਸਿਰਜਣਹਾਰੇ ਦੀ ਭਾਵੇਂ ਕੋਈ ਨਾ ਖਾਏ ਤੇ ਖਰਚੇ ਕਦੇ ਨਾ ਮੁੱਕੇ, ਨਾ ਮੁੱਕੇ ਮਾਲਕ ਦੀ ਦਾਤ। ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ। ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ, ਚੜੀ ਰਹੇ।
ਆਗਿਆ ਭਈ ਅਕਾਲ ਕੀ, ਤਬ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨੇ ਹੋ ਗ੍ਰੰਥ। ਪਰਮ ਸਤਿਕਾਰਯੋਗ ਗੁਰੂ ਸਾਹਿਬਾਂ ਦੇ ਹਾਜ਼ਰੇ ਭਰਦੇ ਹੋਏ ਸਾਰੀ ਸੰਗਤ, ਇਲਾਕਾ ਨਿਵਾਸੀ, ਸਾਰੀ ਸੰਗਤ ਨੇ ਇੱਕ ਮਨ ਇੱਕ ਚਿੱਤ ਹੋ ਕੇ ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ। ਸਾਰੀ ਸੰਗਤ ਗੱਜ ਕੇ ਕਹੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।
ਜਦੋਂ ਮੈਂ ਕਹੂੰਗਾ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹੋ ਬਾਬਾ ਬਲਕਾਰ ਸਿੰਘ ਜੀ ਦੀ ਬਰਸ਼ੀ 9ਵੀਂ ਆ, ਬਾਬਾ ਮਹਿੰਦਰ ਸਿੰਘ ਨਨਕਾਣਾ ਸਾਹਿਬ ਵਾਲਿਆਂ ਦੀ 96ਵੀਂ ਬਰਸ਼ੀ ਆ। ਇਹ ਦਸ਼ਮੇਸ਼ ਤਰਨਾ ਦਲ, ਜਥੇਦਾਰ ਬਾਬਾ ਬਲਕਾਰ ਸਿੰਘ, baba mahinder singh ji, ਉਹਨਾਂ ਦੀ ਸੰਯੋਗ ਦੇ ਨਾਲ ਬਰਸ਼ੀ ਮਨਾਈ ਜਾਂਦੀ ਆ।
ਇਹ ਬਰਸੀ ਜਦੋਂ ਮਨਾਉਂਦੇ ਹਾਂ, ਇਸ ਵਿੱਚ ਕੀ ਕੀ ਖਾਸ ਹੁੰਦਾ? ਕਿਹੜੇ
ਇਸ ਵਿੱਚ ਖਾਸ ਹੁੰਦਾ ਵਾ ਜੀ, ਆਪਾਂ ਧਾਰਮਿਕ ਜਥੇਬੰਦੀ ਸੱਦਣੀਆਂ, ਸੰਗਤਾਂ ਨੂੰ ਸੱਦਣਾ, ਬਾਹਰੋਂ ਆਈਆਂ ਸੰਗਤਾਂ ਨੂੰ ਜੀ ਆਇਆਂ ਕਹਿਣਾ, ਬਾਕੀ ਦਲ ਪੰਥ ਨੂੰ ਹਾਜ਼ਰੀ ਭਰਨੀ, ਚੜ੍ਹਦੀ ਕਲਾ ਤੇ ਸਿੱਖਿਆ ਦੇਣੀ ਸਾਧ ਸੰਗਤ ਨੂੰ, ਬਸ ਇਹੋ ਕੁਛ।
ਹਾਂਜੀ, ਬੋਲੋ। ਹਾਂਜੀ ਬਾਬਾ ਜੀ।
ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਬੈਠੀ ਜੋੜ 'ਚ ਬੈਠੀ ਸਾਧ ਸੰਗਤ ਜੀ,
ਹੌਲੀ ਹੌਲੀ ਹੌਲੀ।
ਅੱਜ ਸਾਰਿਆਂ ਨੂੰ ਆਪਾਂ ਨੂੰ ਪਤਾ ਹੈ ਕਿ ਹਰ ਸਾਲ ਦੀ ਤਰ੍ਹਾਂ ਸਿੰਘ ਸਾਹਿਬ ਜਥੇਦਾਰ ਬਾਬਾ ਬਲਕਾਰ ਸਿੰਘ ਜੀ, ਸਿੰਘ ਸਾਹਿਬ ਜਥੇਦਾਰ ਬਾਬਾ ਮਹਾਂਵੀਰ ਸਿੰਘ ਜੀ, ਸਿੰਘ ਸਾਹਿਬ ਜਥੇਦਾਰ baba mahinder singh ji, ਬਾਬਾ ਵੀਰ ਸਿੰਘ ਦੀ ਮਿਸਲ ਵੱਲੋਂ ਹਰ ਸਾਲ ਦੀ ਤਰ੍ਹਾਂ ਉਹਨਾਂ ਦੀ ਬਰਸੀ ਧੂਮ-ਧਾਮ ਨਾਲ ਮਨਾਈ ਜਾਂਦੀ ਆ, ਜੋ ਕਿ ਅੱਜ ਵੀ ਜਥੇਦਾਰਨੀ ਬੀਬੀ ਰਣਜੀਤ ਕੌਰ ਸਿੰਘ ਸਾਹਿਬ ਜਥੇਦਾਰ ਬਾਬਾ ਬਲਕਾਰ ਸਿੰਘ ਦੀ ਧਰਮ ਪਤਨੀ, ਉਹਨਾਂ ਦਾ ਉਦਮ ਸਦਕਾ ਸਾਰੇ ਦਲ ਪੰਥ ਨੇ ਰਲ ਕੇ ਅੱਜ ਦੇ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਸਾਹਿਬ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਪਾਠ ਆਰੰਭ ਕੀਤੇ। ਆਦਿ ਤੋਂ ਮੱਧ, ਮੱਧ ਤੋਂ ਸੰਪੂਰਨ ਅੱਜ ਜਿਨ੍ਹਾਂ ਦੇ ਭੋਗ ਪਾਏ ਗਏ ਨੇ ਤੇ ਹਰ ਸਾਲ ਦੀ ਤਰ੍ਹਾਂ ਇਹ ਬਰਸੀ ਬੜੀ ਸਰਧਾ ਤੇ ਸਤਿਕਾਰ ਨਾਲ ਮਨਾਈ ਜਾਂਦੀ ਆ। ਇਹ ਡੇਰਾ ਜਿਹੜਾ ਲਾਡੋਵਾਲ ਨੇੜੇ ਹਾਲਡੀਵਾਲਡ, ਇਹ ਮਾਤਾ ਜੀ ਹੁਣਾਂ ਨੇ ਜਗ੍ਹਾ ਮੁੱਲ ਲੈ ਕੇ ਤੇ ਬੜੇ ਸਰਧਾ ਸਤਿਕਾਰ ਦੇ ਨਾਲ ਸਲੇਮ ਟਾਬਰੀ ਤੋਂ ਜੋ ਨਿਸ਼ਾਨ ਇੱਥੇ ਸਰਧਾ ਦੇ ਨਾਲ ਲਿਆਣ ਕੇ ਇੱਥੇ ਸਤਿਕਾਰ ਦੇ ਨਾਲ ਝੁਲਾਏ ਗਏ ਨੇ। ਅੱਜ ਨੌਵੇਂ ਮਹੀਨੇ ਦੀ 2 ਤਰੀਕ ਨੂੰ ਹਰ ਸਾਲ ਦੀ ਤਰ੍ਹਾਂ ਜੋ ਬਰਸੀ ਮਨਾਈ ਜਾਂਦੀ ਹੈ, ਅੱਜ ਵੀ ਦਿਹਾੜਾ ਇੱਥੇ ਮਨਾਇਆ ਤੇ ਸਾਰੀਆਂ ਸੰਗਤਾਂ ਨੂੰ ਸਾਡੇ ਵੱਲੋਂ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਬਰਸੀ ਮਨਾ ਰਹੇ ਆ, ਕਿੰਨੇ ਸਾਲ ਹੋ ਗਏ ਬਰਸੀ ਮਨਾਉਂਦੇ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਰਸੀ ਬਾਬਾ ਮਹਿੰਦਰ ਸਿੰਘ ਨਨਕਾਣਾ ਸਾਹਿਬ ਵਾਲਿਆਂ ਦੀ ਤੇ ਜਥੇਦਾਰ ਬਾਬਾ ਬਲਕਾਰ ਸਿੰਘ ਸੋਢੀ ਨਨਕਾਣਾ ਸਾਹਿਬ ਵਾਲੇ, ਉਹਨਾਂ ਦੇ ਸੰਬੰਧ ਵਿੱਚ ਮਨਾਈ ਜਾਂਦੀ ਆ। ਇਹ ਬਰਸੀ ਬਾਬਾ ਮਹਿੰਦਰ ਸਿੰਘ ਦੀ ਨਨਕਾਣੀ ਇਹ 46ਵੀਂ ਬਰਸੀ ਆ ਤੇ ਜਥੇਦਾਰ ਬਾਬਾ ਬਲਕਾਰ ਸਿੰਘ ਦੀ 9ਵੀਂ ਬਰਸੀ ਆ। ਇਹ ਹਰ ਸਮੇਂ ਸੰਗਤਾਂ ਦੇ ਸਹਿਯੋਗ ਨਾਲ ਮਨਾਈ ਜਾਂਦੀ ਆ।
ਬਾਬਾ ਜੀ, ਇਹ ਬਰਸੀ ਪਹਿਲਾਂ ਸਲੇਮ ਟਾਬਰੀ ਮਨਾਈ ਜਾਂਦੀ ਸੀ, ਐਤਕੀ ਪਹਿਲੀ ਵਾਰ ਇੱਥੇ ਮਨਾਈ ਹੈ ਜੀ।
ਇਹ ਬਾਬਾ ਜੀ ਨੇ ਪੜਾਅ ਲੈਣਾ ਸੀ, ਅਸੀਂ ਪੜਾਅ ਲਿਆ ਸੀ ਨਵਾਂ ਤੇ ਉਸ ਕਰਕੇ ਇੱਥੇ ਮਨਾਈ ਆ ਪਹਿਲੀ ਵਾਰ। ਪਿਆਰ ਕੀ ਸੰਗਤਾਂ ਹੁਣ ਇੱਥੇ ਹੀ ਮਨਾਇਆ ਕਰਨਗੀਆਂ ਸਾਰੀ। ਹਾਂਜੀ, ਅੱਗੇ ਤੋਂ ਹੁਣ ਇੱਥੇ ਹੀ ਮਨਾਇਆ ਜਾਇਆ ਕਰਨਗੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਪੰਥ ਦਰਵੇਸ਼ ਤਰਨਾ ਦਲ ਹੈੱਡ ਆਫਿਸ Ludhiana, ਜੋ ਬੀਬੀ ਰਣਜੀਤ ਕੌਰ ਜੀ ਸੋਢੀ, ਉਹਨਾਂ ਦੀ ਧਰਮ ਪਤਨੀ, ਬਾਬਾ ਜੀ ਦੀ ਬਰਸੀ ਮਨਾ ਰਹੇ, ਬਾਬਾ ਮਹਿੰਦਰ ਸਿੰਘ ਜੀ ਦੀ, ਨਨਕਾਣਾ ਸਾਹਿਬ ਉਹਨਾਂ ਦੀ, ਬਾਬਾ ਬਲਕਾਰ ਸਿੰਘ ਜੀ ਦੀ, ਸਮੁੱਚੀ ਨਿਹੰਗ ਸਿੰਘ ਫੌਜ ਲੁਧਿਆਣੇ ਦੀ ਔਰ ਜ਼ਿਲ੍ਹੇ ਦੇ ਜਥੇਦਾਰ ਬਾਬਾ ਸਤਨਾਮ ਸਿੰਘ ਜੀ ਸੱਤਾ, ਹੈੱਡ ਆਫਿਸ ਚਮਕੌਰ ਸਾਹਿਬ, ਵੱਡਾ ਚੌਂਤਾ ਬਾਬਾ ਕੁਲਵਿੰਦਰ ਸਿੰਘ ਉਹਨਾਂ ਵੱਲੋਂ ਹਾਜ਼ਰੀ ਲਵਾ ਰਹੇ ਆ। ਸਮੁੱਚੇ ਪੰਥ ਵੱਲੋਂ, ਸਮੁੱਚੇ ਇਲਾਕੇ ਦੀਆਂ ਫੌਜਾਂ, ਨਿਹੰਗ ਸਿੰਘ ਜਥੇਬੰਦੀਆਂ, ਸਰਕਾਰੀ ਔਰ ਗੈਰ ਸਰਕਾਰੀ ਅਫਸਰ ਸਾਹਿਬਾਨ ਸਾਰੇ ਬੀਬੀ ਜੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਹਿਯੋਗ ਦੇ ਕੇ ਤੇ ਬਰਸ਼ੀ ਨੂੰ ਚਾਰ ਚੰਨ ਲਾਏ ਆ ਤੇ ਗੁਰੂ ਦਾ ਲੰਗਰ ਅਟੂਟ ਵਰਤ ਰਿਹਾ ਤੇ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਇਹ ਸਾਰਾ ਪ੍ਰੋਗਰਾਮ ਹੋਇਆ। 3 ਦਿਨ ਤੋਂ ਅਖੰਡ ਪਾਠ ਸਾਹਿਬ ਦੀ ਭੋਗ ਪਾਏ ਗਏ ਆ। ਰਾਗੀ ਢਾਡੀ, ਕਥਾ ਵਾਚਕ, ਸਮੁੱਚੀ ਸਾਧ ਸੰਗਤ ਨੇ ਬਾਬਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ। ਇੰਨਾ ਕੁਛ ਕਹਿੰਦੇ ਹੋਏ, ਮਹਾਰਾਜ ਇਹਨਾਂ ਦੀ ਚੜ੍ਹਦੀ ਕਲਾ ਰੱਖੇ, ਆਏ ਸਾਲ ਲੁਧਿਆਣੇ 'ਚ ਬਾਬਾ ਜੀ ਦੀ ਬਰਸ਼ੀ ਮਨਾਈ ਜਾਵੇ, ਸਿੱਖ ਸੰਗਤਾਂ ਗੁਰੂ ਮਹਾਰਾਜ ਦੀ ਬਾਣੀ ਨਾਲ, ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਨਾਲ ਜੁੜ ਸਕਣ। ਆਹੀ ਇਹ ਬੇਨਤੀਆਂ ਕਰਦੇ, ਵਾਹਿਗੁਰੂ ਜੀ ਕਾ ਖਾਲਸਾ।
For latest updates, like and follow our Facebook page SMZ News and don't forget to subscribe our YouTube channel and press the bell icon.